ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ ਪੀਐਸਟੈਟ ਸਰਟੀਫਿਕੇਟਸ ਦੀ। ਦੋ ਹਜ਼ਾਰ ਤੇਈ ਦੇ ਵਿੱਚ ਪੀਐਸਟੈਟ ਦੀ ਪ੍ਰੀਖਿਆ ਕੰਡਕਟ ਕਰਵਾਈ ਗਈ, ਬਟ ਅਜੇ ਤੱਕ ਉਹਨਾਂ ਸਰਟੀਫਿਕੇਟਸ ਦਾ ਕੋਈ ਅਤਾ ਪਤਾ ਨਹੀਂ। ਬਟ ਰੀਸੈਂਟਲੀ ਸਾਨੂੰ ਕੋਈ ਜਾਣਕਾਰੀ ਮਿਲੀ ਹੈ, ਉਸ ਅਕੋਰਡਿੰਗ ਮੈਂ ਤੁਹਾਨੂੰ ਦੱਸੂਗਾ ਕਿ ਪੀਐਸਟੈਟ ਦੇ ਜਿਹੜੇ ਸਰਟੀਫਿਕੇਟ ਹੈਗੇ ਆ ਜੀ, ਤੁਹਾਨੂੰ ਕਿੰਨੇ ਦਿਨਾਂ ਦੇ ਵਿੱਚ ਵਿੱਚ ਮਿਲ ਸਕਦੇ ਆ। ਇਸ ਦੇ ਨਾਲ ਨਾਲ ਮੈਂ ਤੁਹਾਨੂੰ ਇਹ ਵੀ ਗੱਲ ਦੱਸੂਗਾ ਕਿ ਡਿਜੀ ਲੋਕਰ ਵਾਲਾ ਜਿਹੜਾ ਸਰਟੀਫਿਕੇਟ ਹੈਗਾ ਜੀ, ਇਹ ਵੈਲਿਡ ਮੰਨਿਆ ਜਾਊਗਾ ਜਾਂ ਨਹੀਂ, ਜੇਕਰ ਤੁਸੀਂ ਫਿਜ਼ੀਕਲੀ ਸਰਟੀਫਿਕੇਟ ਡਾਈਟ ਦੇ ਵਿੱਚੋਂ ਨਹੀਂ ਲੈ ਕੇ ਆਉਂਦੇ, ਐਂਡ ਅਦਰ ਸਟੇਟ ਵਾਲੇ ਜਿਹੜੇ ਕੈਂਡੀਡੇਟ ਹੈਗੇ ਆ ਜੀ, ਉਹ ਕਿੱਥੋਂ ਪ੍ਰਾਪਤ ਕਰ ਸਕਦੇ ਹੈਗੇ ਆ ਜੀ ਆਪਦਾ ਪੀਐਸਟੈਟ ਦਾ ਸਰਟੀਫਿਕੇਟ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਅਸੀਂ ਇਸ ਤਰ੍ਹਾਂ ਦੀਆਂ ਵੀਡੀਓਜ਼ ਬਣਾਉਂਦੇ ਰਹਿੰਦੇ ਹਾਂ। ਸੋ ਗੱਲ ਕਰ ਰਹੇ ਹਾਂ ਕਿ ਪੀਐਸਟੈਟ ਦੇ ਜਿਹੜੇ ਸਰਟੀਫਿਕੇਟ ਹੈਗੇ ਆ, ਦੋ ਹਜ਼ਾਰ ਬਾਈ ਵਾਲਾ ਪੀਐਸਟੈਟ ਜੋ ਕਿ ਦੋ ਹਜ਼ਾਰ ਤੇਈ ਵਿੱਚ ਕੰਡਕਟ ਕਰਵਾਇਆ ਗਿਆ, ਉਹਦੇ ਸਰਟੀਫਿਕੇਟ ਤੁਹਾਨੂੰ ਡਾਈਟ ਦੇ ਵਿੱਚੋਂ ਮਿਲਣੇ ਆ, ਇਹ ਗੱਲ ਤੁਹਾਨੂੰ ਸਾਰਿਆਂ ਨੂੰ ਪਤਾ। ਬਟ ਇਹਨਾਂ ਡਾਈਟ ਦੇ ਵਿੱਚੋਂ ਇਹ ਜਿਹੜੇ ਸਰਟੀਫਿਕੇਟ ਹੈਗੇ ਨੇ ਜੀ, ਕਦੋਂ ਤੱਕ ਆ ਸਕਦੇ ਆ? ਸੋ ਮਿਲੀ ਜਾਣਕਾਰੀ ਅਕੋਰਡਿੰਗ ਜਾਂ ਫਿਰ ਥੋੜਾ ਜਿਹਾ ਐਸਟੀਮੇਟ ਕਹਿ ਸਕਦੇ ਹੋ ਕਿ ਦਸ ਤੋਂ ਲੈ ਕੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਤੁਹਾਨੂੰ ਵੈਬਸਾਈਟ ਦੇ ਉੱਤੇ ਇੱਕ ਅਪਡੇਟ ਮਿਲ ਜਾਣੀ ਆ, ਜਿਹਦੇ ਵਿੱਚ ਤੁਹਾਨੂੰ ਦੱਸ ਦਿੱਤਾ ਜਾਏਗਾ ਕਿ ਤੁਹਾਡੇ ਜਿਹੜੇ ਸਰਟੀਫਿਕੇਟ ਹੈਗੇ ਆ ਜੀ, ਉਹ ਡਾਈਟ ਦੇ ਵਿੱਚ ਆ ਚੁੱਕੇ ਆ। ਸੋ ਦਸ ਤੋਂ ਲੈ ਕੇ ਪੰਦਰਾਂ ਦਿਨ ਦਾ ਤੁਸੀਂ ਟਾਈਮ ਮੰਨ ਸਕਦੇ ਹੋ ਜਾਂ ਫਿਰ ਦੋ ਹਫ਼ਤਿਆਂ ਦਾ ਜਿਹੜਾ ਸਮਾਂ ਹੈਗਾ ਜੀ, ਤੁਸੀਂ ਇਹ ਐਸਟੀਮੇਟ ਲਗਾ ਕੇ ਚੱਲਿਓ। ਦੂਜੀ ਗੱਲ ਆਉਂਦੀ ਹੈ ਕਿ ਜਿਹੜਾ ਸਰਟੀਫਿਕੇਟ ਸਰ ਅਸੀਂ ਡਿਜੀ ਲੋਕਰ ਵਿੱਚੋਂ ਡਾਊਨਲੋਡ ਕੀਤਾ ਹੋਇਆ, ਕਿ ਉਹਨਾਂ ਸਰਟੀਫਿਕੇਟ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਵੈਲਿਡ ਹੈਗੇ ਆ ਜੇਕਰ ਆਪਾਂ ਫਿਜ਼ੀਕਲੀ ਸਰਟੀਫਿਕੇਟ ਨਹੀਂ ਲੈ ਕੇ ਆਉਂਦੇ? ਸੋ ਵੈਲਿਡ ਤਾਂ ਹੈਗੇ ਆ। ਜਿਵੇਂ ਕਿ ਆਪਾਂ ਡਰਾਈਵ ਕਰ ਰਹੇ ਹੁੰਦੇ ਆ, ਡਰਾਈਵਿੰਗ ਲਾਇਸੈਂਸ ਨਹੀਂ ਹੈਗਾ ਆਪਣੇ ਕੋਲ, ਬਟ ਆਪਣੇ ਕੋਲ ਡਿਜੀ ਲੋਕਰ ਦੇ ਵਿੱਚ ਉਹ ਸਰਟੀਫਿਕੇਟ ਹੁੰਦਾ ਆ। ਉੱਥੇ ਆਪਾਂ ਵਿਖਾ ਦਿੰਦੇ ਆ ਕਿ ਵੇਖੋ, ਮੇਰੇ ਕੋਲ ਸਰਟੀਫਿਕੇਟ ਹੈਗਾ ਆ, ਮੈਂ ਅਥੈਂਟਿਕ ਪਰਸਨ ਆ। ਮਤਲਬ ਕਿ ਜਿਹੜਾ ਸਰਟੀਫਿਕੇਟ ਹੈਗਾ ਉਹ ਤਾਂ ਵੈਲਿਡ ਹੈ। ਬਟ ਜਦੋਂ ਤੁਹਾਨੂੰ ਫਿਜ਼ੀਕਲੀ ਉਹ ਚੀਜ਼ ਪ੍ਰੋਵਾਈਡ ਕੀਤੀ ਜਾ ਰਹੀ ਹੈ, ਜਿਵੇਂ ਕਿ ਤੁਹਾਡੀ ਸਕਰੂਟਨੀ ਹੋ ਗਈ, ਤੁਹਾਡੀ ਜੌਬ ਲੱਗਣ ਜਾ ਰਹੀ ਸੀ, ਤੁਸੀਂ ਮਾਸਟਰ ਕਾਡਰ ਜਾਂ ਫਿਰ ਈਟੀ ਦੀ ਪ੍ਰੀਖਿਆ ਕਲੀਅਰ ਕਰ ਲਈ, ਉੱਥੇ ਤੁਹਾਡੇ ਤੋਂ ਸਰਟੀਫਿਕੇਟ ਮੰਗਿਆ ਗਿਆ, ਤੁਸੀਂ ਉਹਨਾਂ ਨੂੰ ਡਿਜੀ ਲੋਕਰ ਵਾਲਾ ਵਿਖਾਤਾ। ਵੈਸੇ ਤਾਂ ਸਕਰੂਟਨੀ ਪੈਨਲ ਤੇ ਡਿਪੈਂਡ ਕਰਦਾ ਆ, ਬਟ ਇਹਦਾ ਮਤਲਬ ਇਹ ਵੀ ਨਹੀਂ ਕਿ ਉਹ ਤੁਹਾਨੂੰ ਉਸ ਸਰਟੀਫਿਕੇਟ ਦੇ ਆਧਾਰ ਤੇ ਰਿਜੈਕਟ ਕਰ ਦੇਣਗੇ। ਬਟ ਹਾਂ, ਤੁਹਾਨੂੰ ਫਿਊਚਰ ਵਿੱਚ ਸਮਾਂ ਦਿੱਤਾ ਜਾਏਗਾ ਕਿ ਤੁਸੀਂ ਫਿਊਚਰ ਦੇ ਵਿੱਚ ਜਿਹੜਾ ਫਿਜ਼ੀਕਲੀ ਓਰੀਜਨਲ ਸਰਟੀਫਿਕੇਟ ਹੈਗਾ ਸੀ, ਉਹ ਤੁਸੀਂ ਪ੍ਰੋਵਾਈਡ ਕਰਵਾਓ। ਜੇਕਰ ਆਨਲਾਈਨ ਸਰਟੀਫਿਕੇਟ ਇਹਨਾਂ ਨੇ ਪ੍ਰੋਵਾਈਡ ਕਰਵਾਇਆ, ਫਿਜ਼ੀਕਲੀ ਸਰਟੀਫਿਕੇਟ ਪ੍ਰੋਵਾਈਡ ਕਰਵਾਇਆ, ਫਿਰ ਤੁਹਾਨੂੰ ਸਰਟੀਫਿਕੇਟ ਉਹਨਾਂ ਸਾਹਮਣੇ ਪ੍ਰੋਵਾਈਡ ਕਰਾਉਣਾ ਪੈਣਾ ਆ। ਜਿਵੇਂ ਕਿ ਤੁਸੀਂ ਸੀਟੈਟ ਦੀ ਐਗਜ਼ਾਮਪਲ ਲੈ ਲਓ। ਸੀਟੈਟ ਦੇ ਵਿੱਚ ਜਿਹੜੀਆਂ ਜੌਬਸ ਆਉਂਦੀਆਂ ਨੇ ਸੀਟੈਟ ਦੇ ਆਧਾਰ ਤੇ, ਉੱਥੇ ਸੀਟੈਟ ਦਾ ਓਰੀਜਨਲ ਸਰਟੀਫਿਕੇਟ ਨਹੀਂ ਮੰਗਿਆ ਜਾਂਦਾ, ਜਿਵੇਂ ਕਿ ਉਹਨਾਂ ਵੱਲੋਂ ਨਹੀਂ ਭੇਜਿਆ ਜਾਂਦਾ। ਤੁਸੀਂ ਸਿਰਫ ਡਿਜੀ ਲੋਕਰ ਵਾਲਾ ਸਰਟੀਫਿਕੇਟ ਹੀ ਪ੍ਰਿੰਟ ਕਰਵਾ ਕੇ ਉਹਨਾਂ ਸਾਹਮਣੇ ਪੇਸ਼ ਕਰਨਾ ਹੁੰਦਾ ਆ। ਸੋ ਜਦੋਂ ਤੱਕ ਕੋਈ ਇੰਸਟੀਟਿਊਸ਼ਨ, ਕੋਈ ਬੋਰਡ ਤੁਹਾਨੂੰ ਆਫਲਾਈਨ ਸਰਟੀਫਿਕੇਟ ਫਿਜ਼ੀਕਲ ਫਾਰਮ ਦੇ ਵਿੱਚ ਪ੍ਰੋਵਾਈਡ ਕਰਵਾ ਰਿਹਾ, ਇਹਦਾ ਮਤਲਬ ਇਹ ਹੈ ਕਿ ਫਿਜ਼ੀਕਲੀ ਤੁਹਾਨੂੰ ਸਕਰੂਟਨੀ ਟਾਈਮ, ਵੈਰੀਫਿਕੇਸ਼ਨ ਟਾਈਮ ਉਹ ਸਰਟੀਫਿਕੇਟ ਪ੍ਰੋਵਾਈਡ ਕਰਾਉਣਾ ਪਊਗਾ। ਇਹਦਾ ਮਤਲਬ ਇਹ ਬਿਲਕੁਲ ਨਹੀਂ ਹੈਗਾ ਕਿ ਡਿਜੀ ਲੋਕਰ ਵਾਲਾ ਸਰਟੀਫਿਕੇਟ ਵੈਲਿਡ ਨਹੀਂ ਹੈਗਾ, ਵੈਲਿਡ ਹੈ। ਤੇ ਤੀਜੀ ਗੱਲ ਆਉਂਦੀ ਹੈ ਕਿ ਅਦਰ ਸਟੇਟ ਵਾਲੇ ਜਿਹੜੇ ਕੈਂਡੀਡੇਟ ਹੈਗੇ ਆ ਜੀ, ਉਹ ਕਿੱਥੋਂ ਆਪਦਾ ਸਰਟੀਫਿਕੇਟ ਪ੍ਰਾਪਤ ਕਰ ਸਕਦੇ ਆ? ਇਹ ਵੀ ਆਪਦਾ ਸਰਟੀਫਿਕੇਟ ਡਾਈਟ ਤੋਂ ਹੀ ਪ੍ਰਾਪਤ ਕਰਨਗੇ, ਬਟ ਕਿਹੜੀ ਡਾਈਟ ਚੋਂ? ਵੈਸੇ ਪਿਛਲੇ ਟਾਈਮ ਤੋਂ ਜਿਹੜੇ ਅਦਰ ਸਟੇਟ ਵਾਲੇ ਕੈਂਡੀਡੇਟ ਹੈਗੇ ਆ ਜੀ, ਇਹ ਆਪਦਾ ਸਰਟੀਫਿਕੇਟ ਰੋਪੜ ਵਾਲੀ ਡਾਈਟ ਤੋਂ ਪ੍ਰਾਪਤ ਕਰਦੇ ਹੁੰਦੇ ਆ। ਬਟ ਜਦੋਂ ਡਾਈਟ ਦੇ ਵਿੱਚ ਸਰਟੀਫਿਕੇਟ ਆ ਗਏ, ਅਗਲੇ ਦਸ ਤੋਂ ਲੈ ਕੇ ਪੰਦਰਾਂ ਦਿਨਾਂ ਤੱਕ ਆ ਜਾਣੇ ਆ। ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸ ਦੂੰਗਾ ਕਿ ਤੁਹਾਨੂੰ ਕਿਹੜੀ ਡਾਈਟ ਵਿੱਚ ਜਾਣ ਦੀ ਤੁਹਾਨੂੰ ਜ਼ਰੂਰਤ ਹੈਗੀ ਆ। ਤੇ ਇੱਕ ਗੱਲ ਹੋਰ ਆਉਂਦੀ ਹੈ ਕਿ ਸਰ, ਕਿਹੜੇ ਕਿਹੜੇ ਡਾਕੂਮੈਂਟਾਂ ਦੀ ਜਿਹੜੀ ਲਿਸਟ ਹੈਗੀ ਆ ਜੀ, ਉਹ ਸਾਨੂੰ ਉੱਥੇ ਲੈ ਕੇ ਜਾਣੀ ਪੈਣੀ ਆ, ਤਾਂ ਜੋ ਸਾਨੂੰ ਸਰਟੀਫਿਕੇਟ ਹੈਗਾ ਜੀ ਉਹ ਮਿਲਣ ਵਿੱਚ ਕੋਈ ਦਿੱਕਤ ਨਾ ਆਵੇ। ਵੈਸੇ ਤਾਂ ਦੋ ਤਿੰਨ ਸਰਟੀਫਿਕੇਟ ਕਾਫੀ ਜ਼ਿਆਦਾ ਮੇਨ ਹੁੰਦੇ ਆ, ਜਿਵੇਂ ਕਿ ਤੁਸੀਂ ਆਪਦਾ ਆਧਾਰ ਕਾਰਡ ਲੈ ਜਿਓ, ਆਧਾਰ ਕਾਰਡ ਦੇ ਨਾਲ ਤੁਸੀਂ ਲਾਸਟ ਸਮੈਸਟਰ ਦੀ ਜਿਹੜੀ ਡੀਐਮਸੀ ਦੀ ਕਾਪੀ ਲੈ ਜਿਓ, ਜਿਵੇਂ ਕਿ ਬੀਐਡ ਦੀ ਆਪਾਂ ਗੱਲ ਕਰ ਰਹੇ ਹਾਂ। ਐਂਡ ਇਸ ਦੇ ਨਾਲ ਨਾਲ ਤੁਸੀਂ ਜਾਂ ਤਾਂ ਡਿਜੀ ਲੋਕਰ ਵਾਲਾ ਸਰਟੀਫਿਕੇਟ ਲੈ ਜਿਓ ਜਾਂ ਤਾਂ ਰਿਜ਼ਲਟ ਵਾਲੀ ਕਾਪੀ ਲੈ ਜਿਓ, ਜਿੱਥੇ ਰੋਲ ਨੰਬਰ ਵਗੈਰਾ ਲਿਖਿਆ ਹੋਊਗਾ, ਐਪਲੀਕੇਸ਼ਨ ਨੰਬਰ ਵਗੈਰਾ ਲਿਖਿਆ ਹੋਊਗਾ। ਸੋ ਇਹ ਸੀਗੀ ਜੀ ਅੱਜ ਦੀ ਆਪਣੀ ਵੀਡੀਓ। ਉਮੀਦ ਤਾਂ ਮੈਂ ਇਹੀ ਕਰੂੰਗਾ ਵੀਡੀਓ ਤੁਹਾਨੂੰ ਹੈਲਪਫੁਲ ਜ਼ਰੂਰ ਲੱਗੀ ਹੋਊਗੀ, ਕਿਉਂਕਿ ਅਸੀਂ ਸਿੱਖਿਆ ਤੋਂ ਸੰਬੰਧਿਤ, ਟੀਚਿੰਗ ਐਗਜ਼ਾਮ ਤੋਂ ਸੰਬੰਧਿਤ ਜਿਹੜੀਆਂ ਅਪਡੇਟਸ ਨੇ ਅਸੀਂ ਉਹ ਤੁਹਾਨੂੰ ਪ੍ਰੋਵਾਈਡ ਕਰਾਉਂਦੇ ਰਹਿੰਦੇ ਹਾਂ। ਬਾਕੀ ਤੁਹਾਡਾ ਕੋਈ ਹੋਰ ਕੁਐਸਚਨ ਹੋਵੇ, ਸਵਾਲ ਹੋਵੇ, ਤੁਸੀਂ ਉਹ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ। ਜੇਕਰ ਮੈਨੂੰ ਉਸ ਸਵਾਲ ਦਾ ਪਤਾ ਹੋਊਗਾ ਤੇ ਮੈਂ ਕੋਸ਼ਿਸ਼ ਕਰੂੰਗਾ ਤੁਹਾਡੇ ਸਵਾਲ ਦਾ ਜਿਹੜਾ ਜਵਾਬ ਹੈਗਾ ਜੀ ਛੇਤੀ ਤੋਂ ਛੇਤੀ ਦੇ ਦੇਵਾਂ। ਸੋ ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.